ਨਵਾਬ ਕਬੱਡੀ ਦਾ ਪਿੰਦਰ ਸੇਖੇ ਵਾਲਾ ਕਹਿੰਦੇ ਲੱਖੇ ਦਾ ਚੇਲਾ, ਉਹ ਵੀ ਕਹਿੰਦੇ ਜਰਮਨ ਦੀ ਗੱਲ ਹੁੰਦੀ ਹੈ। ਪਹਿਲੀ ਕਬੱਡੀ ਲੈ ਵੀ ਸ਼ੀਲੂ ਲੱਗ ਖੁੱਲ ਕੇ ਪਹਿਲੀ ਕਬੱਡੀ ਤੇ ਫਿਰ ਅੰਬਾ ਤੇ ਸ਼ੀਲੂ, ਅੰਬਾ ਤੇ ਸ਼ੀਲੂ, ਟੱਕਰ ਸਿਰੇ ਦੀ, ਸੰਘੇੜਾ ਦੀ ਗਰਾਊਂਡ, ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ। ਬੱਲੇ ਆ ਬੱਲੇ ਆ ਬੱਲੇ ਆ ਬੱਲੇ ਆ ਬੱਲੇ ਆ ਬੱਲੇ।
ਜੇ ਜੱਫਾ ਵਧੀਆ ਲੱਗਿਆ ਸੰਘੇੜੇ ਇੱਕ ਵਾਰੀ
ਹੱਲਾ ਗੁੱਲਾ ਹੋ ਗਿਆ ਸੰਘੇੜਿਆਂ 'ਚ, ਹੱਲਾ ਗੁੱਲਾ। ਓ ਸੰਘੇੜੇ ਵਾਲਿਓ, ਕੀ ਹਾਲ ਚਾਲ ਆ? ਸਿਰਾ ਲੱਗ ਗਿਆ ਖੀਰਾ ਵਾਲ ਦਾ ਬੁਲਟ। ਇਸ ਵੇਲੇ ਕਬੱਡੀ ਕਬੱਡੀ ਸੂਬੇ ਨੇ ਫੈਸਲਾ ਕਰ ਦਿੱਤਾ ਹੈ। ਨੰਬਰ ਰੇਡਰ ਦਾ, ਭੀਮ ਆ ਗਿਆ ਹੈ, ਚੋਬਰ ਹੋ ਗਿਆ ਭੂਰੀ ਛੰਨਾ ਦਾ ਕਿ ਧੱਕ ਧੱਕ ਜਾਫੀਆਂ ਨੂੰ ਕਹਿੰਦੇ ਹਨ ਅੱਜ ਬਾੜੇ, ਪਰ ਸ਼ੀਲੂ ਹਰਿਆਣੇ ਦਾ, ਸ਼ੀਲੂ ਹਰਿਆਣੇ ਦਾ। ਬੱਲੇ ਬੱਲੇ ਬੱਲੇ
ਬੱਲੇ ਬੱਲੇ ਹੋ ਗਈ ਹੈ, ਬੱਲੇ ਬੱਲੇ ਹੋ ਗਈ ਹੈ। ਖੇਡ ਮੈਦਾਨ ਦੇ ਵਿੱਚ ਛੰਨਾ ਵਾਲਾ ਭੂਰੀ ਭੱਜ ਗਿਆ ਹੈ।
ਪਿਆਰ ਦੇ ਨਾਲ।
ਸੰਘੇੜਾ ਗਿੰਦੀ ਹੰਸਰਾ ਆਸਟ੍ਰੇਲੀਆ ਹੈ, ਮਨੂ ਆਸਟ੍ਰੇਲੀਆ, ਕਾਲਾ ਨਿਊਜ਼ੀਲੈਂਡ ਸੰਘੇੜਾ। ਉਹ ਭਰਾ ਕੇ
1000 ਕਿ ਮਾਰ ਕਦੇ ਨਹੀਂ ਖਾਂਦੇ ਚੇਲੇ ਮੰਗੀ ਦੇ ਝੰਡੇ। ਆ ਮੇਰੇ ਵੀਰੋ, ਕਾਲੇ ਸੰਘੇ ਦਾ ਸ਼ਨੀ ਲੁੱਟੀ ਜਾਂਦਾ ਮੇਲੇ। ਖੀਰਾ ਮਾਲ ਦੇ ਬੁਲਟ ਨੂੰ ਕਹਿੰਦੇ ਦੁੱਗ ਦੁੱਗ ਕਹਿੰਦੇ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ ਪੈਂਦੇ।
ਰਾਜੂ ਖੋਸੇ ਕੋਟਲੇ ਦਾ ਮੇਲਾ ਲੁੱਟ ਗਿਆ ਹੈ। ਸੰਘੇੜੇ ਵਾਲਿਓ, ਕੀ ਹਾਲ ਚਾਲ ਆ? ਗਿੱਲ ਭੱਦਲ ਬਾਰਡਰ ਕੈਨੇਡਾ, ਨਿਰਭੈ ਵਿਦੇਸ਼ਾ ਭੱਦਲ ਬਾਰਡਰ ਇੰਸਪੈਕਟਰ ਪੀਆਰਟੀਸੀ ਵੱਲੋਂ ਅਗਲੇ ਸਾਲ ਓਪਨ ਰੋਲ ਪਿੰਡ ਪੱਧਰ ਦਾ ਜਿੰਨਾ ਵੀ ਪ੍ਰਾਈਜ਼ ਓਪਨ ਕਬੱਡੀ ਇੱਕ ਪਿੰਡ ਦਾ ਪਹਿਲਾ ਨਾਮ ਜਿੰਨਾ ਵੀ ਹੋਵੇਗਾ ਇਹਨਾਂ ਦੇ ਸਾਰੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ। ਸ਼ੀਲੂ ਹਰਿਆਣੇ ਦਾ, ਸ਼ੀਲੂ ਹਰਿਆਣੇ ਦਾ ਹੈ, ਕਬੱਡੀ ਦਾ ਨਵਾਬ ਨੰਬਰ ਜੋੜ ਗਿਆ ਹੈ।
ਅਗਲੀ ਕਬੱਡੀ।
ਰੇਡ ਆਓ ਸਾਹਮਣੇ ਕਦੇ ਦੁਬਲੀ ਵਾਲੇ ਭੀਮ ਦੀਆਂ ਗੱਲਾਂ ਹੈ। ਖੇਡ ਮੈਦਾਨ ਦੇ ਵਿੱਚ ਵਨ ਮੈਨ ਆਰਮੀ, ਟੱਕਰ ਸਿਰੇ ਦੀ, ਸੰਘੇੜਿਆਂ ਦੀ ਗਰਾਊਂਡ, ਮੇਲਾ ਨੱਚਦਾ, ਮੇਲਾ ਨੱਚਦਾ। Kabaddi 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 kabaddi, ਟੱਕਰ ਸਿਰੇ ਦੀ, ਟੱਕਰ ਸਿਰੇ ਦੀ,
ਟੱਕਰ ਟੱਕਰ ਕਿ ਵਨ ਮੈਨ ਆਰਮੀ। ਓ ਸ਼ੀਲੂ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਫਿਰ? ਤਰਸੇਮ ਸਿੰਘ ਪੋਤਰਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਬੁਲਟ ਹੈ, ਹਰਮਨ ਬੁਲਟ, ਉੱਚਾ ਬੇਟ ਪਿੰਡ ਹੈ ਤੇ ਪ੍ਰਸਿੱਧੀ ਖੀਰਾ ਵਾਲੀ ਪਿੰਡ ਵੀ ਕਰ ਦਿੱਤੀ ਹੈ। ਪਰ ਇਸ ਵੇਲੇ ਸ਼ੂਸ਼ਕ ਵਾਲਾ, ਸ਼ੀਸ਼ਕ ਵਾਲਾ, ਫੂਲਾ,
ਸ਼ੂਸ਼ਕ ਵਾਲਾ, ਫੂਲਾ, ਫੂਲਾ, ਫੂਲਾ ਤੇ ਬੁਲਟ, ਬੁਲਟ ਤੇ ਫੂਲਾ।
ਬੱਲੇ ਬੱਲੇ।
ਉਹ ਸੰਘੇੜੇ ਵਾਲੇ ਫੂਲੇ ਦਾ ਜੱਫਾ ਕਿਵੇਂ ਲੱਗਿਆ? ਪੱਟੀ ਸੰਘੇੜਾ, ਪੱਟੀ ਸੰਘੇੜਾ, ਗਿੰਦੀ ਹੰਸਰਾ ਆਸਟ੍ਰੇਲੀਆ, ਮਨੂ ਆਸਟ੍ਰੇਲੀਆ, ਕਮਾਲਪੁਰੇ ਵਾਲੇ ਕਾਲਾ ਨਿਊਜ਼ੀਲੈਂਡ ਸੰਘੇੜਾ 1000। ਲੈ ਵੀ ਪੱਟੀ ਪੈਸੇ ਸਿੱਧੇ ਪੁੱਜਦੇ ਕਰਦੀ ਯਾਰਾ। ਕਬੱਡੀ ਅੰਬੇ ਦੀ, ਕਬੱਡੀ ਨਵਾਬ ਦੀ, ਰਵੀ ਸ਼ੇਰ ਸਿੰਘ ਦਾ ਪੁੱਤ, ਪਰ ਨੰਬਰ ਰੇਡਰ ਦਾ। ਸ਼ੀਲੂ ਵੀ ਹੱਸਦਾ, ਅੰਬਾ ਵੀ ਹੱਸਦਾ, ਵੀ ਬਣੀ ਕੀ ਜਾਂਦਾ।
ਇੱਕ ਮੇਰੀ ਬੇਨਤੀ ਹੈ,
ਉਹ ਨਿੱਕੇ ਨਦੋਰ ਦੀ ਪੈ ਰਹੀ ਹੈ, ਨਿੱਕੇ ਨਦੋਰ ਦੀ 1000 ਦੀ ਕਬੱਡੀ। ਫੜਿਆ ਗੁੱਟ, ਵੱਜਦੇ ਝਟਕੇ, ਲੱਗਦਾ ਜ਼ੋਰ। ਆਓ ਕਹਿੰਦੇ
ਨਿੱਕਾ ਨਿੱਕਾ ਨਦੋਰ ਫੜ ਲਿਆ, ਨਿੱਕਾ ਨਦੋਰ। ਲੈ ਵੀ ਰਾਜੂ, ਨਾਂ ਤੇ ਦੱਸ ਮੁੰਡੇ ਦਾ। ਟੱਕਰ ਟੱਕਰ ਟੱਕਰ
ਟੱਕਰ ਤੇ ਕੈਮਰੇ ਵਾਲੇ ਵੀ ਤੁਰ ਫਿਰ ਕੇ ਕਾਲਿਆ।
ਲਓ। ਅੰਬਾ ਅੰਬਾ ਅੰਬਾ, ਸ਼ੀਲੂ ਤੇ ਅੰਬਾ, ਸ਼ੀਲੂ ਤੇ ਅੰਬਾ, ਸ਼ੀਲੂ ਤੇ ਅੰਬਾ, ਅੰਬਾ ਤੇ ਸ਼ੀਲੂ, ਵਨ ਮੈਨ ਆਰਮੀ ਤੇ ਕਬੱਡੀ ਦਾ ਨਵਾਬ
ਸ਼ੀਲੂ ਹਰਿਆਣੇ ਦਾ, ਸ਼ੀਲੂ ਹਰਿਆਣੇ ਦਾ ਸਿਰਾ ਹੈ। ਮੁੜਕੋ ਮੁੜਕੀ ਹੋ ਗਿਆ ਕਹਿੰਦੇ
ਜਾਫੀ ਦਾ। ਆਓ ਗੱਲਾਂ ਲੱਗੀਆਂ ਟਿਕਾਣੇ। ਅਗਲਾ ਜੱਫਾ ਫੂਲੇ ਸ਼ੂਸ਼ਕ ਦਾ। ਟਰੂ ਬੈਪ ਦਾ ਗੁਰਪ੍ਰੀਤ ਚੀਮਾ ਕਹਿੰਦਾ ਵੀ 1000 ਦਾ ਹੋਣਾ ਹੈ। ਲੈ ਵੀ ਗੁਰਪ੍ਰੀਤ ਚੀਮਾ ਜੀ, 1000 ਫੂਲੇ ਸ਼ੂਸ਼ਕ ਦੇ ਜੱਫੇ ਦਾ ਆਪਾਂ ਅਗਲੇ ਦਾ ਦੇਣਾ ਹੈ।
1000। ਕੋਈ ਗੱਲ ਨਹੀਂ, ਪਿਆਰ ਦੇ ਨਾਲ ਕਾਲੇ ਮਾਫੀ ਚਾਹੁੰਦੇ ਆ, ਥੋੜਾ ਜਿਹਾ ਦਰ ਕੰਮ ਤੈਨੂੰ ਪਤਾ ਹੈ। ਫੂਲੇ ਕੋਈ ਗੱਲ ਨਹੀਂ, ਪਿਆਰ ਦੇ ਨਾਲ। ਬੁਲਟ ਅੰਬੇ ਥੋੜਾ ਜਿਹਾ ਪਿਆਰ ਦੇ ਨਾਲ, ਕੋਈ ਗੱਲ ਨਹੀਂ ਬੁਲਟ, ਕੋਈ ਗੱਲ ਨਹੀਂ, ਜੋ ਫੈਸਲਾ ਕੋਈ ਗੱਲ ਨਹੀਂ। ਅੰਬਾ ਥੋੜੇ ਜਿਹੇ ਕਹਿੰਦੇ ਰੌਲੇ ਤੋਂ ਬਾਅਦ ਮੈਚ ਫੇਰ ਸ਼ੁਰੂ ਹੋਊਗਾ, ਮੈਚ ਫੇਰ ਸ਼ੁਰੂ ਹੋਊਗਾ ਮੇਰੇ ਵੀਰੋ। ਉਹ ਖੜ ਜਾਓ ਬਈ, ਖੜ ਜਾਓ, ਖੜ ਜਾਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੜ ਜਾਓ ਵੀ, ਖੜ ਜਾਓ। ਅੰਬਾ ਕਹਿੰਦਾ ਤੂੰ ਪਾਸੇ ਹੋ ਮੈਨੂੰ। ਬੁਲਟ ਕਬੱਡੀ ਪਾ ਲੈਣ ਦੀ ਆਪਾਂ। ਇੱਕ ਮਿੰਟ, ਇੱਕ ਮਿੰਟ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਰਮਨ ਵੀ ਪੁੱਜ ਗਿਆ, ਯੂ ਲੈ ਵਾਲਾ ਮੋਟਾ ਵੀ ਹੈ, ਸੋਨੂ ਵੀ ਹੈ। ਇਹ ਭਰਾ ਨੇ ਯਾਰੀ ਦੇ ਦਿੱਤੇ ਹੋਏ ਵੀਰ ਨੇ। ਬੇਨਤੀ ਆ, ਜਿਨ੍ਹਾਂ ਦਾ ਕੋਈ ਹੰਦਿਆਂ ਤੇ ਕੰਮ ਨਹੀਂ, ਉਹ ਕੀ ਕਰਦੇ ਆ ਬਈ? ਇਕੱਠ ਦੇਖੋ ਕਿੰਨਾ ਯਾਰ ਹੰਦਿਆਂ ਤੇ।
ਬੂਟਾ ਭਿੱਖੀ ਜੀ ਨੰਬਰ ਚੈੱਕ ਕਰਕੇ ਜਲਦੀ ਦੱਸਿਓ, ਕੋਈ ਗੱਲ। ਬੁਲਟ ਆਹ ਕਬੱਡੀ ਪਾਊਗੀ, ਦੋ ਦੋ ਨੰਬਰ ਪਏ ਆ, ਕੋਈ ਗੱਲ ਨਹੀਂ, ਕਬੱਡੀ ਪਾ ਅੰਬਿਆ। ਅੰਬਾ ਆ ਗਿਆ ਸੰਘੇੜੇ ਵਾਲਿਓ,
ਕਬੱਡੀ ਦਾ ਨਵਾਬ ਸ਼ੇਰ ਸਿੰਘ ਮੱਲੀ ਦਾ ਪੁੱਤ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਮਾਝੇ ਦਾ ਮਝੈਲ ਕਬੱਡੀ ਪਾ ਰਿਹਾ ਹੈ ਵੀ ਹਟ ਵੇ ਬਾਬਲਾ ਹਟ ਵੇ, ਮੇਰਾ ਮਾਝੇ ਸਾਕ ਨਾ ਕਰਵੇ।
ਉੱਥੋਂ ਦੇ ਜੱਟ ਭੈੜੇ ਸੁਣੀ ਦੇ ਊਠਾਂ ਨੂੰ ਪਾਉਂਦੇ ਖਲਵੇ।
ਖਲ ਤੇ ਮੈਥੋਂ ਪਾਣੀ ਹੋਣੀ, ਮੈਨੂੰ ਗੁੱਤੋਂ ਲੈਣ ਵੇ ਫੜਵੇ, ਟੋਲਾ ਕਮਲਿਆਂ ਦਾ
ਮੈਨੂੰ ਕਮਲੀ ਦੇਊਗਾ ਕਰਵੇ, ਟੋਲਾ ਕਮਲਿਆਂ ਦਾ।
ਵੀ ਸਾਡੇ ਵਾਲੇ ਨੇ ਵਾਪਸੀ ਕਰਤੀ। ਧੂਰਕੋਟੀਆ ਕਾਲਾ ਵੇਂਦਾ ਹੋਣਾ ਵੀ ਸਾਡੇ ਵਾਲਾ ਸੰਘੇੜਿਆਂ ਦੇ ਵਿੱਚ ਵਾਪਸੀ ਕਰ ਗਿਆ। ਬਲਦੇਵ ਸਿੰਘ ਧਾਲੀਵਾਲ ਦੇ ਪੁੱਤ ਦੀਆਂ ਗੱਲਾਂ ਹੁੰਦੀਆਂ। ਆਓ ਵੇਖ ਉਂਗਲੀ ਤੇ ਰੁਮਾਲ ਘਮਾਉਂਦਾ।
ਦਿਲਵਰ ਜਾਨੀ, ਦਿਲਵਰ ਜਾਨੀ ਆ।
Kabaddi kabaddi kabaddi, one man army, one man army.
Sheelu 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 Sheelu, ਆਓ ਕਰਾਊ ਸਿਰਾ, ਸ਼ੀਲੂ ਕਰਾਊ ਸਿਰਾ। ਇੱਕ ਪਾਸੇ ਅੰਬਾ ਖੇਡ ਕਬੱਡੀ ਦਾ ਨਵਾਬ, ਹਰਿਆਣੇ ਤੇ ਮਾਝੇ ਦੀ ਟੱਕਰ। ਆਓ ਕਬੱਡੀ, ਆਓ ਕਬੱਡੀ, ਜ਼ੋਰ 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 ਲੱਗਦਾ। ਆਓ ਕਬੱਡੀ, ਆਓ ਕਬੱਡੀ, ਜ਼ੋਰ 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 ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ। ਮੈਚ ਸਮਾਪਤ।
ਜਿਹੜੀ ਮਰਜ਼ੀ ਜਿੱਤ ਗਈ ਸੰਘੇੜੇ ਵਾਲੇ, ਜੇ ਨਜ਼ਾਰਾ ਇੱਕ ਵਾਰੀ ਲੜ ਕਰੋ।
ਆ ਨੰਬਰ ਸੁਣਿਓ ਜੀ, ਨੰਬਰ, ਨੰਬਰ ਸੁਣਿਓ, ਨੰਬਰ। ਸੁਰ ਸਿੰਘ ਦੇ ਨੰਬਰ ਰਹੇ ਆ 14 ਤੇ 15.5 ਸੈਦੋ ਕੇ। ਸਿਰਾ ਲੱਗਿਆ ਸ਼ੀਲੂ ਅੱਜ। ਕਬੱਡੀ, ਆਹ ਕਬੱਡੀ, ਜ਼ੋਰ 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 ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ, ਜ਼ੋਰ ਲੱਗਦਾ। ਮੈਚ ਸਮਾਪਤ।
ਜਿਹੜੀ ਮਰਜ਼ੀ ਜਿੱਤ ਗਈ ਸੰਘੇੜੇ ਵਾਲੇ, ਜੇ ਨਜ਼ਾਰਾ ਇੱਕ ਵਾਰੀ ਲੜ ਕਰੋ।
ਆ ਨੰਬਰ ਸੁਣਿਓ ਜੀ, ਨੰਬਰ, ਨੰਬਰ।